ਕੀ ਨਾਮ ਕਰੇ? सोनू। ਕੱਲ ਨਵਾਂ ਘਰ ਕਰਨ ਜਾ ਰਿਹਾ। ਹਾਂਜੀ। ਕਿੱਦਾਂ ਲੱਗਦਾ ਤੁਹਾਨੂੰ? ਠੀਕ ਆ ਵਧੀਆ ਬਾਡੇ ਲਈ ਇਤਈ ਵਧੀਆ ਰਮਾਨਾ। ਕੰਮ ਕਿਹੜਾ ਦਾ ਕਰਦੇ? ਕੰਮ ਚਾਰ ਹੈ। ਘਰ ਆਤੇ ਕਿੰਨ ਭਰਾ ਵਾ? ਇੱਕ ਭਾਣੀ ਤੇ ਨਾਲ ਦੀ ਮੇਰੀ ਇੱਕ ਭਰਾ ਹੈ ਮੇਰਾ ਛੋਟਾ ਤੇ ਡੈਡੀ ਤੇ ਮੰਮੀ ਹੋ ਜਾਂਦਾ। ਤੋਂ। ਗੁਜ਼ਾਰਾ ਚੱਲ ਜਾਂਦਾ ਫਿਰ। ਕਿਹਜਾਰਾ ਇੱਦਾਂ ਚੱਲਦਾ ਜਾਂਦਾ ਦਾਲ ਫੁਲਕਾ ਮੇਰਾ। ਘਰ ਦੀ ਠੀਕ ਨੇ ਕਿ ਘਰ ਦੀ ਨਾ ਨਾ ਹੈ ਨਹੀਂ ਕਿਹਾ ਉਹ ਵੀ ਇਦਾਂ ਹੀ ਰਿਲਕੀ ਮਤਲਬ ਕੰਮ ਤੋਂ ਸਾਰਾ ਬੱਚੇ ਕਿੰਨੇ ਆ ਕੁੜੀ ਆ ਇੱਕ ਕੁਛ ਹੋ ਫਿਰ ਤੁਸੀਂ ਹਾਂਜੀ ਕੋਸ਼ ਨਵਾਂ ਸਾਲ ਚੜਨ ਜਾ ਰਿਹਾ ਹਾਂ ਹਾਂਜੀ ਤੁਹਾਡਾ ਨਵਾਂ ਸਾਲ ਤੁਹਾਡਾ ਨਵਾਂ ਸਾਲ ਇਹੋ ਹੀ ਕੰਮ ਤੇ ਆ ਜੇ ਆ ਤੇ ਨਵਾਂ ਸਾਲ ਹੀ ਆਡੇ ਲਈ ਕੰਮ ਤੇ ਉਹਨਾਂ ਹੀ ਮੈਨੂੰ ਨਵਾਂ ਸਾਲ ਆ ਉਦਾਂ ਮਤਲਬ ਕੋਈ ਨਹੀਂ ਉਹ ਪੁਰਾਣਾ ਹੈ ਉਹ ਨਵਾਂ ਵਾ ਇੱਥੇ ਰੋਟੀ ਗੜੀਆਂ ਭਾਈ ਇਹਨੇ ਮੱਥਾ ਟੇਕੀ ਦਾ ਸਵੇਰੇ ਆਣ ਕੇ ਤੇ ਇਹਦੇ ਨੇ ਆਪਣਾ ਘਰ ਦਾ ਕਜਲਾ ਵੀ ਚੱਲਣ ਰਿਹਾ ਤੇ ਖੁਸ਼ ਹੈ ਮਤਲਬ ਆਪਣੇ ਮਾਂ ਚੋ ਗਜ਼ਰ ਯਾਰਾ ਗੰਗਾ ਤੱਕ ਦਾਲ ਫੂਲਤਾ ਚੱਲਦਾ ਜਾਂਦਾ ਐਵੇਂ ਧੰਨਵਾਦ ਕੀ ਰੋਕਦਾ ਸਵੇਰੇ 7 ਵਜੇ ਆਇਨਾ ਮੈਂ ਚਾਹ ਦਾ ਗੱਪ ਕਰਦੇ ਚਾਹ ਤਿੰਨ ਚਾਹ ਚਾਰ ਉਹ ਮਾਫੇ ਛੋਟਾ ਭਰਾ ਜਿਹੜਾ ਉਹ ਫਿਰ ਕਰ ਦਿੰਦਾ ਹਾਂ ਹਾਂਜੀ ਕੀ ਕਹਿਣਾ ਚਾਹੁੰਦੇ ਸੀ ਦੇ ਪੱਕੀ ਇਹ ਤਾਂ ਮੈਂ ਤੁਹਾਡੇ ਨੂੰ ਜਿਨ੍ਹਾਂ ਦੇ ਚੰਗੇ ਪੈਰ ਹੱਥ ਪੈਰ ਚੰਗੇ ਆ ਇਹ ਕਹਿਣਾ ਚਾਹੁੰਦਾ ਮੇਰੇ ਕੋਲ ਇੱਥੇ ਕੋਈ ਆ ਮਾਂ ਮੰਗਦੇ ਰਹਿੰਦੇ ਨੇ ਉਹ ਤਾਂ ਕਿਸ ਨਾ ਨਹੀਂ ਇਹ ਮੈਂ ਕਹੀ ਮੰਗਦੀ ਆ ਅਸੀਂ ਤਾਂ ਉਹਨਾਂ ਨੂੰ ਮੈਂ ਕਹਿੰਦੇ ਰਹਿੰਦੇ ਆ ਕਿ ਕਿਸੇ ਦੇ ਘਰ ਕੰਮਕਾਰ ਕਰਕੇ ਮਿਹਨਤ ਕਰਕੇ ਖਾ ਲੋ ਚੰਗੀ ਆ ਆਹ ਦੇਖ ਲਾ ਪਿਆਰੋ ਲੱਤਾ ਪਿਆਰ ਆ ਰਹੀ ਆ ਤੇ ਕਈ ਬੰਦੇ ਆਉਂਦੇ ਆ ਇਹੋ ਜਿਹੇ ਕਈ ਦਾ ਨਾ ਨੂੰ ਵੀ ਮਿਹਨਤ ਕਰਕੇ ਖਾਓ ਇਹਦੇ ਚ ਵਧੀਆ ਚੀਜ਼ ਆ ਮੰਗ ਕੇ ਖਾਣਾ ਤਦ ਵਾ ਜੋ ਤੇਰੀ ਲਤ ਪਿਆਰ ਨਹੀਂ ਹੈਗੀ ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ 'ਚ ਰੱਖੀ ਹੈਗੀ ਕਿ ਮੰਗਣਾ ਹੁਣਾ ਦਿਮਾਗ 'ਚ ਸੋਚ ਨਹੀਂ ਲੱਗੀ ਇਹੋ ਰੱਖਿਆ ਵਾ ਕਿ ਠੀਕ ਆ ਜਿੱਥੇ ਰੱਖਿਆ ਠੀਕ ਆ ਮਾ ਨਾਲ ਦਾਲ ਪੂਤਾ ਮਿਲ ਗਿਆ ਬਸ ਠੀਕ ਤੁਹਾਡਾ ਦਾ ਵਾਲੇ ਇੱਥੇ ਹੀ ਆਡਾ ਨਵਾਂ ਵਾਲੇ